ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਵਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਡੰਡੌਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਵਿਤ ਕੋ ਕਬ ਉਪਮਾ ਸੋ ਦੇਤ ਪਾਰ ਜਾਤ ਪਗ। ਕੋ ਕਹੇ ਗੁਰੂ ਪਗ ਕਮਲ ਅਮਲ ਹੈ। ਜੋ ਪਾਰ ਜਾਤ ਨਾ ਚਿਤਨ ਗਤ ਦਾਨ ਨਾਹੀ, ਅਮਲ ਕਮਲ ਰੈਨ ਵਿਖੇ ਮੁਖ ਮਿਲ ਹੈ। ਬੈ ਕੋ ਸਹਿ ਚੇਤ ਦੇਤ ਕਾਮਨਾ ਭਗਤ ਨਿਜ ਨਿਜ। ਬਾਸਰ ਔ ਰਜਨੀ ਮੈਂ ਏਕ ਸੋ ਸਤਲ ਹੈ। ਲਖੇ ਪਦ ਆਦਰ ਨਾ ਪਾਰ ਜਾਤ ਕਮਲ ਕੋ, ਤਾਂ ਤੇ ਪਗ ਪਗ ਪਾਰ ਜਾਤ ਨਾ ਕਮਲ ਹੈ। ਕਵਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ, ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕੀਤੇ, ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ।
ਆਓ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਪ੍ਰਕਾਸ਼ ਪੁਰਬ ਦੀ ਕਥਾ ਆਪਾਂ ਸ਼ਰਵਣ ਕਰਦੇ ਹਾਂ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਪੂਰਬਾਰਧ ਦੇ ਵਿੱਚੋਂ। ਸੋ ਆਓ ਆਪਾਂ ਕਥਾ ਆਰੰਭ ਕਰੀਏ। ਕਥਾ ਆਰੰਭ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਕਵਿਤ ਕੋ ਕਬ ਉਪਮਾ ਸੋ ਦੇਤ ਪਾਰ ਜਾਤ ਪਗ, ਕੋ ਕਹੇ ਗੁਰੂ ਪਗ ਕਮਲ ਅਮਲ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕੱਲ੍ਹ ਦੇ ਅਧਿਆਇ ਦੇ ਵਿੱਚ ਆਪਾਂ ਕਥਾ ਕੀਤੀ ਸੀ ਕਿ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਬਾ ਬਾਲਾ ਜੀ ਨੂੰ ਰਾਏ ਭੋਏ ਦੀ ਤਲਵੰਡੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜਨਮ ਪੱਤਰੀ ਲੈ ਕਰਕੇ ਲੈ ਕੇ ਆਉਣ, ਤੇ ਉਹ ਲੈ ਕੇ ਆਏ। ਉਸ ਤੋਂ ਬਾਅਦ ਉਹਨੂੰ ਗੁਰਮੁਖੀ ਦੇ ਵਿੱਚ ਲਿਖਾਉਣ ਦਾ ਮਹਾਰਾਜ ਜੀ ਨੇ ਪ੍ਰਬੰਧ ਕੀਤਾ, ਤੇ ਉਸ ਤੋਂ ਬਾਅਦ ਹੁਣ ਜਿਵੇਂ ਸੰਗਤਾਂ ਨੂੰ ਉਹ ਭਾਈ ਬਾਲਾ ਸੰਧੂ ਜੀ ਕਥਾ ਦੱਸਣਗੇ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਨੂੰ, ਤੇ ਭਾਈ ਪੈੜਾ ਮੋਖਾ ਜੀ ਨਿਵਾਸੀ ਸੁਲਤਾਨਪੁਰ ਲੋਧੀ ਉਹ ਕਥਾ ਨੂੰ ਲਿਖਣਗੇ। ਆਪ ਦੀ ਤਰ੍ਹਾਂ ਸੰਗਤਾਂ ਹਰ ਰੋਜ਼ ਇਸ ਕਥਾ ਨੂੰ ਸ਼ਰਵਣ ਕਰਨ ਵਾਸਤੇ, ਜੋ ਅੰਮ੍ਰਿਤਮਈ ਸੁੱਖ ਦੇਣ ਵਾਲੀ ਕਥਾ ਸ਼ਰਵਣ ਕਰਨ ਵਾਸਤੇ ਪਹੁੰਚਦੇ ਹਨ। ਹੁਣ ਅੱਜ ਦੀ ਕਥਾ ਲਿਖਣ ਤੋਂ ਪਹਿਲਾਂ ਕਵੀ ਸਾਹਿਬ ਜੀ ਇਸ ਅਧਿਆਏ ਦਾ ਜਿਹੜਾ ਮੰਗਲਾਚਰਨ ਕਰਦੇ ਹਨ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਥਾਏ ਕਹਿੰਦੇ ਹਨ, ਕੋਊ ਕਬ ਉਪਮਾ ਸੋ ਦੇਤ ਪਾਰ ਜਾਤ ਪਗ, ਕੋ ਕਹੈ ਗੁਰੂ ਪਗ ਕਮਲ ਅਮਲ ਹੈ। ਕਵੀ ਜੀ ਕਹਿੰਦੇ ਨੇ ਵੀ ਕੋਈ ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਉਪਮਾ ਦਿੰਦਿਆਂ ਹੋਇਆਂ ਕਹਿੰਦੇ ਨੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜਿਹੜੇ ਚਰਨ ਨੇ ਉਹ ਪਾਰ ਜਾਤ ਦੀ ਨਿਆਈ ਦੇ ਨੇ, ਜਿਹੜੇ ਦੇਵਤਿਆਂ ਦਾ ਇੱਕ ਬਿਰਛ ਹੈ, ਜੇ ਉਹਦੇ ਮੂਹਰੇ ਕੋਈ ਕਹਿੰਦੇ ਆਪਣੀ ਇੱਛਾ ਪ੍ਰਗਟ ਕਰੀਏ ਤੇ ਉਹ ਪੂਰੀ ਕਰ ਦਿੰਦਾ ਹੈ। ਤੇ ਕੋਈ ਉਪਮਾ ਕਰਦਾ ਹੈ, ਕੋਈ ਕਵੀ ਕਹਿੰਦਾ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ ਨਿਰਮਲ ਕਮਲ ਦੇ ਸਮਾਨ ਹਨ। ਜੋ ਪਾਰ ਜਾਤ ਨਾ ਚਿਤਨ ਗਤ ਦਾਨ ਨਾਹੀ, ਅਮਲ ਕਮਲ ਰੈ ਨਰੈਣ ਬਿਖੈ ਮੁਖ ਮਿਲ ਹੈ। ਕੋਈ ਕਵੀ ਕਹਿੰਦਾ ਵੀ ਇਹ ਪਾਰਜਾਤ ਨਹੀਂ, ਪਰ ਕਵੀ ਸਾਹਿਬ ਜੀ ਵਿਚਾਰਦੇ ਨੇ ਜਿਹੜਾ ਪਾਰਜਾਤ ਹੈ ਨਾ ਉਹ ਚੇਤਨ ਅਤੇ ਨਾ ਹੀ ਮੁਕਤੀ ਦੇਣ ਵਾਲਾ ਹੈ। ਜਿੱਥੋਂ ਤੱਕ ਨਿਰਮਲ ਕਮਲ ਦਾ ਸੰਬੰਧ ਹੈ, ਉਸ ਦਾ ਮੂੰਹ ਹੀ ਰਾਤ ਸਮੇਂ ਬੰਦ ਹੋ ਜਾਂਦਾ ਹੈ, ਪਰੰਤੂ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਹਨ, ਉਹ ਤਾਂ ਚੇਤਨਾ ਵਾਲੇ ਤੇ ਆਪਣੇ ਭਗਤਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਨ ਵਾਲੇ ਹਨ। ਬੈ ਤੋ ਸਹਿ ਚੇਤ ਦੇਤ ਕਾਮਨਾ ਭਗਤ ਨਿਜ, ਬਾਸਰ ਔ ਰਜਨੀ ਮੈਂ ਏਕ ਸੇ ਸਤੁਲ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ ਤਾਂ ਹਰ ਸਮੇਂ ਆਪਣੇ ਆਪ ਦੇ ਖੇੜੇ ਵਿੱਚ ਇੱਕ ਰਸ ਖਿੜੇ ਰਹਿੰਦੇ ਹੋਏ ਮੁਕਤੀ ਦੇ ਸੁਭਾਅ ਵਿੱਚ ਇੱਕ ਤੁਲ ਦਾਤੇ ਰਹਿੰਦੇ ਹਨ। ਇਸ ਲਈ ਮੈਂ ਤਾਂ ਲਿਖੇ ਪਦ ਆਦਰ ਨਾ ਪਾਰਜਾਤ ਕਮਲ ਕੋ, ਤਾਤੇ ਪਗ ਪਗ ਪਾਰਜਾਤ ਨਾ ਕਮਲ ਹੈ। ਮਹਾਰਾਜ ਜੀ ਕਹਿੰਦੇ, ਨਾ ਤਾਂ ਮੈਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਨੂੰ ਪਾਰਜਾਤ ਕਹਿਣਾ, ਨਾ ਕਮਲ ਦੇ ਤੁਲ ਵਡਿਆਈ ਦਿੰਦਾ। ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ ਤਾਂ ਉਹ ਚਰਨ ਹੀ ਨੇ, ਕਿਉਂਕਿ ਇੱਥੇ ਤਾਂ ਜਦੋਂ ਵੀ ਤੁਸੀਂ ਆਓ ਤੇ ਤੁਹਾਡੇ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਕੀਚੈ ਕਿਸ ਆਗੈ ਕੀਚੈ ਅਰਦਾਸ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਕਮਲਾਂ 'ਚ ਤਾਂ ਜਦੋਂ ਆਪਾਂ ਆ ਕੇ ਖੜ ਜਾਈਏ ਨਾ, ਇਹ ਸਾਰਾ ਕੁਝ ਜਾਣਦੇ ਨੇ ਤੇ ਇਹਨਾਂ ਨੇ ਇਹਨਾਂ ਅੱਗੇ ਕੋਈ ਅਰਦਾਸ ਕਰਨ ਦੀ, ਬੋਲਣ ਦੀ ਵੀ ਲੋੜ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ, ਉਹ ਕਮਲ ਤੇ ਪਾਰਜਾਤ ਤੋਂ ਤਾਂ ਕਈ ਗੁਣੇ, ਕਈ ਹਜ਼ਾਰਾਂ ਗੁਣੇ, ਲੱਖਾਂ ਗੁਣੇ ਉਸ ਇਹਨਾਂ ਦੀ ਵਡਿਆਈ ਵੱਧ ਹੈ। ਚੌਪਈ ਕਰ ਤੂੰਬੀ ਕਟ ਕੀ ਨੁਕ ਪੀਨਾ, ਤਨ ਉੱਪਰ ਕਮਰੀ ਸ਼ਕਲੀਨਾ। ਹੁਣ ਕਵੀ ਸਾਹਿਬ ਜੀ ਬਾਲੇ ਦੀ ਜਿਹੜਾ ਪਹਿਰਾਵਾ ਦੱਸਦੇ ਹਨ, ਕਹਿੰਦੇ ਭਾਈ ਬਾਲੇ ਨੇ ਹੱਥ ਵਿੱਚ ਤੂੰਬੜੀ, ਜਿਸ ਨੂੰ ਆਪਾਂ ਗੜਬਾ ਕਹਿ ਦਈਏ, ਲੋਟਾ ਕਹਿ ਦਈਏ, ਉਹ ਚੱਕੀ ਹੈ। ਲੱਕ ਦੇ ਉੱਪਰ ਲੰਗੋਟੀ ਬੰਨੀ ਹੈ, ਸਰੀਰ ਉੱਪਰ ਜਿਹੜੀ ਚਿੱਟੀ ਚਾਦਰ ਲਈ ਹੈ, ਕੁਝ ਹੀ ਉੱਚੀ ਕੁਲਹਾ ਸੀਸ ਪਰ ਧਾਰੀ, ਸਮਸ ਸੁਐਤ ਦੀਰਘ ਇੱਕ ਸਾਰੀ। ਕਹਿੰਦੇ ਉਹ ਉੱਚੀ ਟੋਪੀ ਉਹਨਾਂ ਲਈ ਹੈ ਕਿਉਂਕਿ ਹਿੰਦੂ ਧਰਮ ਦੇ ਵਿੱਚ ਸੀ ਤੇ ਉਹਨਾਂ ਦੀ ਚਿੱਟੀ ਦਾੜ੍ਹੀ ਲੰਬੀ ਤੇ ਇਕਸਾਰ ਹੈ। ਉਰ ਮੈਂ ਕਰ ਗੁਰ ਨਾਨਕ ਧਿਆਨਾ, ਪੰਦੇ ਬਦ ਅਰਬਿੰਦ ਵਿਦਾਨਾ। ਉਸ ਮਨ ਉਸਨੇ ਮਨ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਉਹਨਾਂ ਦੇ ਚਰਨ ਕਮਲਾਂ ਤੇ ਨਮਸਕਾਰ ਕੀਤਾ। ਬਾਲਾ ਵਰਣਨ ਕਰਨ ਲੱਗਾ ਵਰ, ਸਸ ਮੁਖ ਤੇ ਇਤਿਹਾਸ ਸੁਧਾ ਸਰ। ਤੇ ਉਹ ਆਪਣੇ ਨਮਸਕਾਰ ਕੀਤਾ ਬਾਲਾ ਬਹੁਤ ਵਿਧੀ ਨਾਲ ਆਪਣੇ ਚਰਨ ਮੁਖ ਤੋਂ ਅੰਮ੍ਰਿਤ ਵਰਗੀ ਸ੍ਰੇਸ਼ਟ ਕਥਾ ਵਰਣਨ ਕਰਨ ਲੱਗਿਆ ਹੈ। ਸ੍ਰੀ ਬਾਲਾ ਸੰਧੂਰ ਬਾਚ, ਕਲ ਯੁਗ ਮੈਂ ਪਾਏ ਅਕਾਲ ਪਰਜੋਰਾ, ਪ੍ਰਗਟ ਭਏ ਅਗ ਓਗ ਪਰਗੋਰਾ। ਹੁਣ ਭਾਈ ਬਾਲਾ ਸੰਧੂ ਜੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਥਾ ਨੂੰ ਇਉਂ ਕਹਿ ਰਹੇ ਹਨ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਇਸ ਧਰਤੀ ਦੇ ਉੱਪਰ ਕਿਉਂ ਆਏ, ਕੀ ਕਾਰਨ ਬਣਿਆ ਆਉਣ ਦਾ, ਉਹ ਇਸ ਕਥਾ ਦੇ ਵਿੱਚ ਦੱਸ ਰਹੇ ਹਨ। ਕਲਯੁਗ ਪਾਏ ਅਕਾਲ ਪਰਜੋਰਾ, ਪ੍ਰਗਟ ਭਏ ਅਗ ਓਗ ਘਰਘੋਰਾ। ਕਹਿੰਦੇ ਕਲਯੁਗ ਨੇ ਬੜਾ ਹੀ ਜ਼ੋਰ ਪਾਇਆ ਹੋਇਆ ਸੀ, ਬਹੁਤ ਜ਼ਿਆਦਾ ਕਲਯੁਗ ਦਾ ਜਿਹੜਾ ਭਿਆਨਕ ਰੂਪ ਸੀ, ਪਾਪ ਹੋਣ ਲੱਗ ਪਏ ਸਨ। ਆਦ ਦੁਕਾਲ ਹੋਤ ਉਤਪਾਤਾ, ਭਇਓ ਮਲੇਸ਼ ਰਾਜ ਬਖਿਆਤਾ। ਕਹਿਣ ਲੱਗੇ ਅਕਾਲ ਆਦ ਜਿਹੇ ਬਹੁਤ ਉਪੱਦਰ ਹੋਣ ਲੱਗ ਪਏ, ਜਿਸ ਤੋਂ ਮਲੇਸ਼ ਰਾਜ, ਪਾਪੀ ਰਾਜ ਦਾ ਪ੍ਰਗਟ ਹੋ ਗਿਆ। ਭਾਵ ਜਿਹੜਾ ਮਲੇਸ਼ ਦਾ, ਮੁਸਲਮਾਨਾਂ ਦਾ ਰਾਜ ਹੈ, ਉਹ ਪ੍ਰਗਟ ਹੋ ਗਿਆ ਹੈ। ਪੰਥ ਮੁਹੰਮਦ ਵਡਦ ਅਪਾਰਾ, ਕਲ ਮਲ ਮય ਮਤਹੀਨ ਵਿਚਾਰਾ। ਤੇ ਹਜ਼ਰਤ ਮੁਹੰਮਦ ਦਾ ਜਿਹੜਾ ਧਰਮ ਸੀ ਉਹਨੂੰ ਧੱਕੇ ਨਾਲ ਵਧਾਇਆ ਜਾਂਦਾ ਸੀ। ਜਿਵੇਂ ਆਪਾਂ ਔਰੰਗਜ਼ੇਬ ਵੇਲੇ ਵੀ ਸੁਣਦੇ ਹਾਂ ਵੀ ਉਹਨੇ ਜੰਜੂ ਤੇ ਜਿਹੜਾ ਜਨੇਊ ਹੈ ਉਹਨੂੰ ਲਾਹ ਕਰਕੇ ਉਹ ਰੋਟੀ ਖਾਂਦੇ ਸੀ, ਸਵਾ ਸਵਾ ਮਣ ਇਹ ਲਾਹੁੰਦੇ ਸਨ। ਤੇ ਇਸ ਤਰ੍ਹਾਂ ਜਿਹੜਾ ਪਹਿਲਾਂ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਵੀ ਇਹਨਾਂ ਨੇ ਆਪਣੇ ਧਰਮ ਨੂੰ ਜਿਹੜਾ ਧੱਕੇ ਨਾਲ ਧਿੰਗੋ ਜੋਰੀ ਵਧਾਉਣਾ ਚਾਹਿਆ, ਤੇ ਉਹ ਕਲਮਲ ਮਾਇਆ ਮਤਹੀਨ ਵਿਚਾਰਾ, ਲੋਕਾਂ ਦੀ ਸੋਚ ਉੱਤੇ ਮੂਰਖਤਾ ਭਾਰੂ ਹੋ ਜਾਣ ਕਰਕੇ ਉਹਨਾਂ ਦੇ ਵਿਚਾਰ ਪਾਪਾਂ ਦਾ ਰੂਪ ਹੀ ਹੋ ਗਏ ਹਨ। ਗੋ ਗਰੀਬ ਕੋ ਹਤੈ ਕੁਸਾਲੀ, ਕਲ ਕੇ ਕਲ ਹੈ ਕੀਨ ਕੁਝਾਲੀ। ਤੇ ਜਿਹੜੇ ਐਸੇ ਸੁਭਾਅ ਵਾਲੇ ਮੂਰਖਤਾ ਵਾਲੇ ਲੋਕ ਸਨ, ਤੇ ਉਹ ਗਰੀਬ ਤੇ ਗਊ ਦੀ ਜਿਹੜੀ ਹੱਤਿਆ ਕਰਨ ਲੱਗ ਪਏ ਸਨ। ਕਲਯੁਗ ਦੇ ਸਮੇਂ ਅੰਦਰ ਲੋਕ ਖੋਟੀਆਂ ਚਾਲਾਂ ਵਿੱਚ ਪਏ ਹੋਏ ਹਨ। ਨਿਰਪਤ ਭਏ ਮਨ ਮਤ ਮੰਦ ਮਲੀਨਾ, ਜਨ ਸੁਭ ਕਰਮ ਖੋਸ ਕੇ ਸਲੀਨਾ। ਉਸ ਵੇਲੇ ਰਾਜਿਆਂ ਦੀ ਬੁੱਧੀ ਇੰਨੀ ਭ੍ਰਿਸ਼ਟ ਹੋ ਗਈ, ਮਲੀਨ ਹੋ ਚੁੱਕੀ ਸੀ, ਮਾਨੋ ਉਹਨਾਂ ਦੇ ਸ਼ੁਭ ਕਰਮਾਂ ਕਿਸੇ ਨੇ ਖੋਹ ਲਏ ਹੋਣ। ਜਿਵੇਂ ਗੁਰਬਾਣੀ ਦੇ ਵਿੱਚ ਵੀ ਭਾਈ ਗੁਰਦਾਸ ਜੀ ਨੇ ਵੀ ਇਹ ਲਿਖਿਆ ਗੁਰਬਾਣੀ ਦੇ ਵਿੱਚ ਕਿ ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਏ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਭਾਵ ਜਿਹੜੇ ਰਾਜੇ ਸੀ ਜਿਹਨੇ ਇਸ ਪਰਜਾ ਦੀ ਰੱਖਿਆ ਕਰਨੀ ਸੀ, ਤੇ ਉਹੀ ਪਰਜਾ ਨੂੰ ਦੁੱਖ ਦੇਣ ਲੱਗੇ। ਜਿਵੇਂ ਚੁਰਾਸੀ ਦੇ ਸਮੇਂ ਇੰਦਰਾ ਗਾਂਧੀ ਜਿਹੜੀ ਇਸ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਹਨੇ ਆਪਣੀ ਜਨਤਾ ਦੀ ਰੱਖਿਆ ਕਰਨੀ ਸੀ, ਪਰ ਉਹ ਖੁਦ ਜਨਤਾ ਨੂੰ ਮਾਰਨ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਟੈਂਕ ਤੇ ਤੋਪਾਂ ਚੜ੍ਹ ਕੇ ਆਈ। ਤੇ ਐਸੇ ਰਾਜਿਆਂ ਦੇ ਬਾਬਤ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਲਿਖਿਆ, ਰਾਜੇ ਸ਼ੀਂਹ ਮੁਕੱਦਮ ਕੁੱਤੇ।
ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਏ। ਮਹਾਰਾਜ ਜੀ ਕਹਿੰਦੇ ਰਾਜੇ ਜਿਹੜੇ ਸ਼ੀਂਹਾਂ ਵਰਗੇ ਸੀ, ਕੁੱਤਿਆਂ ਦੀ ਤਰ੍ਹਾਂ ਸਨ। ਮੰਤਰੀ ਲੋਲਪ ਬੇਸ਼ਗਾਮੀ ਦੁਰਾਚਾਰ ਕਰਹਿ ਮਨ ਬਾਨੀ। ਜਿਹੜੇ ਉਹਨਾਂ ਦੇ ਮੰਤਰੀ ਸਨ ਉਹ ਬੜੇ ਲਾਲਚ ਸੀ। ਉਹ ਲਾਲਚ ਲੈ ਕਰਕੇ ਜਿਹਦਾ ਕੋਈ ਕੰਮ ਕਰਵਾਉਣਾ ਸੀ, ਝੂਠੇ ਕੰਮ ਨੂੰ ਵੀ ਉਹ ਲਾਲਚ ਲੈ ਕਰਕੇ ਸੱਚਾ ਕਰਦੇ ਸਨ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਚਾਕਰ ਨਾਹਿਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਓ। ਜਿਹੜੇ ਇਹਨਾਂ ਰਾਜਿਆਂ ਦੇ ਚਾਕਰ ਸੀ, ਚਾਕਰ ਦਾ ਮਤਲਬ ਹੈ ਨੌਕਰ, ਜਿੰਨੇ ਮੰਤਰੀ ਅਫਸਰ ਨੇ ਉਹ ਇਹਨਾਂ ਦੇ ਨਾਂ ਨੌ ਹਨ ਤੇ ਨੱਖਣ ਹਨ, ਤੇ ਉਹ ਫਿਰ ਆਪਣੇ ਇਹਨਾਂ ਮੰਤਰੀਆਂ ਦੇ ਨਾਲ ਆਪਣੀ ਪਰਜਾ ਨੂੰ ਪਾੜ ਦਿੰਦੇ ਸਨ। ਤੇ ਉਹ ਜਿਹੜੇ ਮੰਤਰੀ ਸੀ ਉਹ ਪੈਸੇ ਲੈ ਕਰਕੇ ਐਸੇ ਜਿਹੜੇ ਮਾੜੇ ਕਰਮਾਂ ਨੂੰ, ਝੂਠੇ ਕਰਮਾਂ ਨੂੰ ਸੱਚੇ ਸਾਬਤ ਕਰ ਦਿੰਦੇ ਸਨ। ਵਿਭਚਾਰੀ ਹੋ ਕਰਕੇ ਮਾੜੇ ਕੰਮ ਕਰ ਰਹੇ ਸਨ। ਦੋਹਰਾ। ਦੁਰਮਤ ਦੁਸ਼ਟ ਦਰੋਦਰੀ ਦੁਕਿਰਤ ਦੁਖਤ ਕਲੇਸ਼, ਸੂਨ ਸਿੰਘ ਕਾ ਸਰਸ ਸੋ ਧਰਮ ਭਇਓ ਰਾਕੇਸ਼। ਕਹਿੰਦੇ ਇਹ ਬੇਸਮਝੀ, ਦੁਸ਼ਟਤਾ, ਜੂਏਬਾਜ਼ੀ, ਪਾਪ ਤੇ ਕਲੇਸ਼ਾਂ ਕਾਰਨ ਲੋਕ ਦੁਖੀ ਹੋਏ ਪਏ ਸਨ। ਅਜਿਹੇ ਔਗਣਾਂ ਦੇ ਭਾਗੀ ਸਾਰੇ ਸ਼ਾਸਕ ਸਿੰਘ ਕਾ ਰਾਖਸ਼ਣੀ ਦੇ ਪੁੱਤਰ ਰਾਹੂ ਦੇ ਸਮਾਨ ਹੋ ਗਏ। ਧਰਮ ਪੂਰਨਮਾਸੀ ਦੇ ਚੰਦਰਮੇ ਵਾਂਗ ਹੋ ਗਿਆ ਹੈ। ਭਾਵ ਜਿਵੇਂ ਆਪਾਂ ਨੂੰ ਚੰਦਰਮੇ ਦੀ ਉਡੀਕ ਰਹਿੰਦੀ ਆ ਪੂਰਨਮਾਸੀ ਦੇ ਵੀ ਕਦੋਂ ਚੰਦਰਮਾ ਚੜ੍ਹੇ ਤੇ ਕਦੋਂ ਚਾਨਣ ਹੋਵੇ ਇਸ ਧਰਤੀ ਤੇ, ਇਸ ਤਰ੍ਹਾਂ ਉਹ ਧਰਮ ਹੋ ਗਿਆ ਹੈ। ਚੌਪਈ। ਨਿਰਪਤ ਪੁਕਾਰ ਨਾ ਸੁਨਹਿ ਕਾਈ, ਕਾਜੀ ਰਿਸ਼ਵਤ ਵਸ ਅਧਿਕਾਈ। ਮਹਾਰਾਜ ਜੀ ਕਹਿੰਦੇ ਰਾਜੇ ਦੁਖੀਆਂ ਦੀ ਕੋਈ ਫਰਿਆਦ ਨਹੀਂ ਸੁਣਦੇ ਸਨ, ਤੇ ਜਿਹੜੇ ਇਨਸਾਫ ਕਰਨ ਵਾਲੇ ਕਾਜੀ ਸੀ ਉਸ ਉਹ ਮੁਸਲਮਾਨ ਧਰਮ ਦੇ ਵਿੱਚ ਇਹ ਕਾਜ਼ੀਆਂ ਨੂੰ ਮੰਨਿਆ ਗਿਆ। ਜੋ ਕਾਜ਼ੀਆਂ ਨੇ ਕਹਿਤਾ ਉਹਨਾਂ ਨੇ ਫਤਵਾ ਦੇ ਦਿੱਤਾ, ਉਹਨੂੰ ਸਹੀ ਮੰਨਿਆ। ਜਿਵੇਂ ਆਪਾਂ ਇਤਿਹਾਸ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਵਿੱਚ ਵੀ ਕਾਜੀ ਵੱਲੋਂ ਫਤਵਾ ਦਿੱਤਾ ਗਿਆ, ਸਾਹਿਬਜ਼ਾਦਿਆਂ ਦੇ ਇਤਿਹਾਸ ਦੇ ਵਿੱਚ ਵੀ ਕਾਜੀ ਵੱਲੋਂ ਫਤਵਾ ਦਿੱਤਾ ਗਿਆ। ਤੇ ਇਸ ਤਰ੍ਹਾਂ ਜਿਹੜੇ ਇਹਨਾਂ ਦੇ ਮੁਸਲਮਾਨਾਂ ਦੇ ਕਾਜੀ ਸਨ ਉਹ ਸਾਰਾ ਇਨਸਾਫ ਕਰਦੇ ਸਨ। ਇਹ ਹੁਣ ਮਹਾਰਾਜ ਜੀ ਫਰਮਾਨ ਕਰਦੇ ਹਨ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ। ਮਹਾਰਾਜ ਜੀ ਕਹਿੰਦੇ ਇਹ ਵੱਢੀ ਲੈ ਕਰਕੇ, ਰਿਸ਼ਵਤ ਲੈ ਕਰਕੇ ਇੱਕ ਦੂਜੇ ਦੇ ਗਲਤ ਬੰਦਿਆਂ ਦੇ ਹੱਕਾਂ ਦੇ ਵਿੱਚ ਫੈਸਲੇ ਕਰ ਦਿੰਦੇ ਸਨ।
ਤੇ ਰਿਸ਼ਵਤੀ ਹੋ ਗਏ। ਇਸ ਕਰਕੇ ਝੂਠੇ ਕੋ ਸਾਚਾ ਕਰ ਦੇਈ, ਸਤ ਨਿਆਉ ਕੋ ਨਾਉ ਨਾ ਲੇਈ। ਉਹ ਕਹਿੰਦੇ ਝੂਠੇ ਨੂੰ ਸੱਚਾ ਤੇ ਸੱਚੇ ਨੂੰ ਝੂਠਾ ਇਹ ਸਾਬਤ ਕਰ ਦਿੰਦੇ ਸਨ। ਸੱਚੇ ਨਿਆਂ ਦਾ ਕੋਈ ਵੀ ਨਹੀਂ ਨਾਂ ਲੈਂਦਾ ਸੀ। ਜਹ ਤਹ ਚੱਲੀ ਮਲੇਛਨ ਭਾਖਾ, ਨਿਜ ਨਿਜ ਧਰਮ ਨਰਨ ਸਭ ਨਾਖਾ। ਸਭ ਪਾਸੇ ਮਲੇਛਾਂ ਦੀ ਬੋਲੀ ਅਸ਼ੁੱਧ ਲੋਕਾਂ ਦੇ ਦੁਆਰਾ ਅਪਣਾਈ ਗਈ। ਉਹਨਾਂ ਲੋਕਾਂ ਨੇ ਆਪੋ ਆਪਣੇ ਤਮਾਮ ਧਰਮ ਛੱਡ ਦਿੱਤੇ ਹਨ। ਪੁੰਨਹੀਨ ਤਨ ਪਾਪਨ ਪੀਨਾ, ਦਰਬ ਖਸੁੱਟ ਹੈ ਦੇਖਤ ਦੀਨਾ। ਤੇ ਸਾਰੇ ਜਿਹੜੇ ਲੋਕ ਸਨ ਉਹ ਧਰਮ ਛੱਡ ਕਰਕੇ ਮਾੜੇ ਕੰਮਾਂ ਦੇ ਵਿੱਚ ਪੈ ਗਏ, ਘੋਰ ਪਾਪਾਂ ਨਾਲ ਤਕੜੇ ਹੋ ਗਏ, ਭਾਵ ਸਾਰੇ ਭਰ ਗਏ। ਗਰੀਬ ਲੋਕ ਜਾਣ ਕੇ ਉਹਨਾਂ ਕੋਲੋਂ ਧਨ ਪਦਾਰਥ ਖੋਹ ਲਿਆ ਜਾਂਦਾ ਹੈ। ਪਰ ਕਾ ਪਰ ਕਾਰਜ ਕੇ ਕਰਤਾ ਹਾਨੀ, ਸਨ ਜਿਉ ਤਨ ਖੋਵ ਹੈ ਦੁੱਖ ਦਾਨੀ। ਪਰਾਏ ਕੰਮ ਕਰਨ ਵਾਲੇ ਆਪਣੇ ਤੇ ਵੀ ਤੇ ਦੂਜਿਆਂ ਦੇ ਵੀ ਹਾਨੀ ਕਰ ਰਹੇ ਹਨ। ਇਸ ਤਰ੍ਹਾਂ ਆਪਣਾ ਆਪ ਕੁਟਵਾ ਕਰਕੇ ਰੱਸੇ ਦਾ ਰੂਪ ਧਾਰਨ ਕਰਕੇ ਦੂਜਿਆਂ ਨੂੰ ਬੰਨ੍ਹਣ ਦੇ ਕੰਮ ਆਉਣ ਲੱਗ ਪਏ ਹਨ। ਪਰ ਧਨ ਪਰ ਨਿੰਦਿਆ ਪਰ ਦਾਰਾ, ਨਿਸ਼ਦਿਨ ਤਨ ਮਨ ਜੋ ਹਿਤ ਧਾਰਾ। ਤੇ ਜਿਹੜੀਆਂ ਚੀਜ਼ਾਂ ਇੱਥੋਂ ਰੋਕੀਆਂ ਗਈਆਂ ਸਨ ਸਮਾਜ ਨੂੰ ਚਲਾਉਣ ਵਾਸਤੇ, ਜਿਹੜੀਆਂ ਚੀਜ਼ਾਂ ਦੀ ਰੋਕਥਾਮ ਸੀ, ਉਹ ਸਿੱਧੇ ਸਿੱਧੇ ਹੀ ਸਿੱਧੇ ਤਰ੍ਹਾਂ ਆਮ ਹੋ ਗਈ, ਜਿਵੇਂ ਕੋਠੇ ਚੱਲ ਪਏ। ਤੇ ਇਸ ਤਰ੍ਹਾਂ ਪਰਾਈ ਇਸਤਰੀ ਨਾਲ ਪਰਾਈ ਗਮਨ ਪਰਾਈ ਨਿੰਦਾ ਤਨੋ ਮਨੋ ਲਿਪਤ ਰਹਿੰਦੇ ਸਨ। ਦੋਹਰਾ। ਜੰਗਮ ਬਹੁਤ ਸਰੇਵਰੇ ਕਰਤ ਦਿਗੰਬਰ ਰਾਰ, ਖਟ ਦਰਸ਼ਨ ਹਰ ਨਾਮ ਬਿਨਾ ਹੋਤ ਬਾਤ ਮਰ ਖੁਆਰ। ਕਹਿੰਦੇ ਜਿਹੜੇ ਉਸ ਸਮੇਂ ਦੇ ਜਿਹੜੇ ਫਿਰਤੂ ਪੰਥ ਸਨ, ਜਿਹੜੇ ਜਿਵੇਂ ਜੰਗਮ, ਆਪ ਜੀ ਨੇ ਦੇਖਿਆ ਹੋਵੇਗਾ ਸ਼ਹਿਰਾਂ ਦੇ ਵਿੱਚ ਉਹ ਉਹਨਾਂ ਦੇ ਸਿਰ ਦੇ ਉੱਪਰ ਮੋਰ ਪੰਖ ਲੱਗੇ ਹੁੰਦੇ ਨੇ ਤੇ ਉਹ ਟੱਲੀਆਂ ਖੜਕਾ ਕੇ ਮੰਗਦੇ ਆ, ਉਹਨਾਂ ਨੂੰ ਜੰਗਮ ਕਿਹਾ ਜਾਂਦਾ। ਉਹ ਸ਼ਿਵ ਜੀ ਭਗਵਾਨ ਜੀ ਮਹਾਰਾਜ ਜੀ ਦੇ ਭਗਤ ਹੁੰਦੇ ਨੇ ਤੇ ਉਹ ਮੰਗਦੇ ਹਨ। ਤੇ ਕਹਿੰਦੇ ਉਹ ਟੱਲੀਆਂ ਖੜਕਾਉਣ ਵਾਲੇ ਸਰੇਵੜੇ ਜੈਨ ਮਤ ਦੇ ਅਨੁਯਾਈ, ਇਹ ਸਾਰੇ ਫਿਰਕੇ ਦਿਗੰਬਰ ਅਤੇ ਸਰੇਵੜੇ ਆਦਿ ਆਪਸ ਦੇ ਵਿੱਚ ਹੀ ਝਗੜਿਆਂ 'ਚ ਪੈ ਗਏ। ਜਿਵੇਂ ਹੁਣ ਸਾਡੇ ਲਾਣੇ ਦਾ ਕੰਮ ਹੋਇਆ, ਸਿੱਖਾਂ ਦਾ ਵੀ ਇਹ ਹੋਇਆ, ਕਿਉਂਕਿ ਸਾਡਾ ਪਹਿਲਾਂ ਇੱਕ ਮਰਜ਼ਾਦਾ ਪਿੱਛੇ ਰੌਲਾ ਪੈ ਰਿਹਾ। ਮਰਜ਼ਾਦਾ ਪਿੱਛੇ ਉਹ ਕਹਿੰਦੇ ਵੀ ਇਹ ਮਰਜ਼ਾਦਾ ਸਹੀ ਹੈ, ਉਹ ਕਹਿੰਦੇ ਇਹ ਮਰਜ਼ਾਦਾ ਸਹੀ ਹੈ। ਇੱਕ ਦੂਜੇ ਨੂੰ ਥੱਲੇ ਲਾਉਣ ਵਾਲੇ ਕੰਮ ਨੇ।
ਜੇਕਰ ਕੋਈ ਗਲਤੀ ਹੋ ਜਾਵੇ ਕਿਸੇ ਤੋਂ, ਉਹਨੂੰ ਉਸ ਗਲਤੀ ਦਾ ਅਹਿਸਾਸ ਨਹੀਂ ਕਰਾਉਂਦੇ ਵੀ ਤੁਹਾਥੋਂ ਗਲਤੀ ਹੋਈ ਹੈ ਤੇ ਤੁਸੀਂ ਅੱਗੇ ਤੋਂ ਇਹ ਸੁਧਰ ਕੇ ਚੱਲੋ, ਇਹ ਗਲਤੀ ਨਹੀਂ ਕਰਨੀ। ਨਹੀਂ ਤੇ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਉਹ ਸੋਸ਼ਲ ਮੀਡੀਆ ਦੇ ਉੱਪਰ ਪਾ ਦਿੱਤਾ ਜਾਂਦਾ ਤੇ ਉੱਥੇ ਜਿਹੜੇ ਮੇਰੇ ਵਰਗੇ ਮੂਰਖ ਉਹ ਚਲਾਉਂਦੇ ਨੇ, ਉਹ ਫਿਰ ਉੱਥੇ ਗਾਲਾਂ, ਦੁੱਪੜਾ, ਮਿਹਣੇ, ਐਸੇ ਐਸੇ ਕਮੈਂਟ ਕਰਦੇ ਨੇ ਕਿ ਜਿਨ੍ਹਾਂ ਨੂੰ ਧਰਮ ਕਰਮ ਬਾਰੇ ਪਤਾ ਹੀ ਨਹੀਂ ਹੁੰਦਾ ਤੇ ਉਹ ਵੀ ਕਮੈਂਟਾਂ ਦੇ ਵਿੱਚ ਪੂਰੀ ਲਾਹ ਪਾ ਕਰ ਦਿੰਦੇ ਨੇ। ਤਾਂ ਇਸ ਤਰ੍ਹਾਂ ਜਿਹੜਾ ਇਹ ਉਦੋਂ ਇਹ ਸੀ ਵੀ ਜਿਹੜੇ ਆਪਣੇ ਧਰਮ ਦੇ ਲੋਕ ਸੀ ਉਸ ਸਮੇਂ, ਜਿਹੜੇ ਧਰਮ ਜੰਗਮ ਸਰੇਵੜੇ ਜੈਨੀ ਸੀ, ਉਹ ਆਪਸ ਵਿੱਚ ਲੜੀ ਜਾਂਦੇ ਸੀ। ਉਹ ਕਹਿੰਦਾ ਸੀ ਵੀ ਸਾਡੇ ਦੇਵੀ ਦੇਵਤੇ ਵੱਡੇ ਨੇ, ਉਹ ਕਹਿੰਦੇ ਸਾਡੀ ਦੇਵੀ ਦੇਵਤੇ ਵੱਡੇ ਨੇ। ਆਪ ਤੁਸੀਂ ਇੱਕ ਦੇਖਿਆ ਹੋਵੇਗਾ ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਰੂਮੀ ਵਾਲੇ, ਉਹਨਾਂ ਦਾ ਸਰੀਰ ਕੁਛ ਐਕਸੀਡੈਂਟਾਂ ਦੇ ਕਾਰਨ ਨਕਾਰਾ ਹੋ ਗਿਆ, ਉਹਨਾਂ ਥੱਲੇ ਨਹੀਂ ਬੈਠਿਆ ਜਾਂਦਾ ਤੇ ਉਹ ਉਹਨਾਂ ਨੇ ਕੁਰਸੀ ਲਾ ਲਈ। ਚਲੋ ਕੁਰਸੀ ਲਾਉਣ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮਨਾਹੀ ਹੈ, ਮਰਜ਼ਾਦਾ ਚ ਨਹੀਂ ਆਉਂਦੀ। ਤੇ ਥੋੜਾ ਜਿਹਾ ਕੁਰਸੀ ਵੀ ਇਸ ਤਰੀਕੇ ਦੀ ਜਦੋਂ ਲੱਗ ਜਾਵੇ ਵੀ ਉਹ ਥੋੜੇ ਜਿਹੇ ਉੱਤੇ ਠੌਰ ਭੌਰ ਗੱਦੇ ਗੁੱਦੇ ਲੱਗੇ ਹੋਣ ਤਾਂ ਉਹ ਹੋਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰਤਾ ਦਾ ਹੋ ਜਾਂਦਾ। ਤੇ ਉੱਥੇ ਇੱਕ ਨਿਹੰਗ ਸਿੰਘ ਨੇ, ਰਾਜਾ ਰਾਜ ਸਿੰਘ, ਉਹਨਾਂ ਨੇ ਬੋਲਤਾ ਕਿੱਥੇ ਤਾਂ ਰਾਜਾ ਰਾਜ ਸਿੰਘ ਨੇ ਉੱਥੇ ਆਉਣਾ ਸੀ। ਉਹ ਵੀਡੀਓ ਮਹਾਂਪੁਰਸ਼ਾਂ ਨੂੰ ਦਿਖਾ ਕੇ ਕਹਿਣਾ ਸੀ ਵੀ ਤੁਹਾਡੇ ਵਾਸਤੇ ਇਹ ਗਲਤ ਹੈ। ਜੇ ਤਾਂ ਮਹਾਂਪੁਰਸ਼ ਕਹਿੰਦੇ ਵੀ ਮੈਂ ਤਾਂ ਕਰੂੰਗਾ, ਤੂੰ ਹਟਾ ਕੇ ਦਿਖਾ, ਫਿਰ ਤਾਂ ਇਹ ਗੱਲ ਸੋਸ਼ਲ ਮੀਡੀਆ 'ਚ ਆਉਂਦੀ ਆਉਣੀ ਚਾਹੀਦੀ ਸੀ, ਰੌਲਾ ਪੈਣਾ ਚਾਹੀਦਾ ਸੀ। ਪਰ ਜੇ ਮਹਾਂਪੁਰਸ਼ ਕਹਿੰਦੇ ਵੀ ਸਾਥੋਂ ਗਲਤੀ ਹੋਈ ਹੈ, ਅੱਗੇ ਤੋਂ ਨਹੀਂ ਹੋਊਗੀ, ਜੋ ਸੰਗਤ ਨੇ ਸਜ਼ਾ ਲਾਉਣੀ ਹੈ ਲਾ। ਨਹੀਂ, ਉਹਨਾਂ ਨੇ ਪਾਤੀ, ਉਹਨਾਂ ਦੇ ਸੇਵਾਦਾਰ ਕਹਿਣ ਲੱਗੇ ਵੀ ਸਾਡੇ ਮਹਾਂਪੁਰਸ਼ ਬਾਹਲੇ ਚੰਗੇ ਨੇ, ਇਹ ਤਾਂ ਐ ਚੰਗੇ ਨੇ। ਹੁਣ ਰੌਲਾ ਇੰਨਾ ਕੁ ਪੈ ਗਿਆ ਵੀ ਹਰੇਕ ਬੰਦਾ ਜਿਹੜਾ ਆਪਣੇ ਆਪ ਨੂੰ ਬੁੱਧੀਵਾਨ ਕਹਾ ਕੇ ਉਸ ਉਸ ਰੌਲੇ ਤੇ ਮਸਲੇ ਤੇ ਬੋਲਦਾ। ਚਾਹੀਦਾ ਸੀ ਇਹ ਵੀ ਅੰਦਰ ਖਾਤੇ ਉਸ ਮਸਲੇ ਨੂੰ ਆਪ ਸਮੇਂ ਬੈਠ ਕਰਕੇ ਨਿਬੇੜਨਾ ਸੀ, ਜਿਸ ਕਿਸੇ ਦੀ ਗਲਤੀ ਸੀ ਇੱਕ ਦੂਜੇ ਨੂੰ ਕਹਿ ਦੇਣਾ ਸੀ, ਬਸ ਇੰਨਾ ਕੁ ਮੁੱਕ ਜਾਣਾ ਸੀ। ਪਰ ਅੱਜ ਉਹ ਲੋਕ ਨੇ ਜਿਹੜੇ ਚੀਜ਼ਾਂ ਨੂੰ ਭਾਲਦੇ ਨੇ। ਮਹਾਰਾਜ ਜੀ ਕਹਿੰਦੇ ਉਸ ਸਮੇਂ ਭਾਈ ਕਵੀ ਸੰਤੋਖ ਸਿੰਘ ਜੀ ਕਹਿੰਦੇ ਉਸ ਸਮੇਂ ਇਹ ਰੌਲਾ ਪਿਆ ਪਿਆ ਸੀ ਵੀ ਹਰੇਕ ਦੇ ਹੱਥ ਦੇ ਵਿੱਚ ਅੱਗ ਵਾਲਾ ਚੰਡਾ ਸੀ, ਕੂਚਲਾ ਸੀ, ਤੇ ਉਹ ਜਿੱਥੇ ਉਹਨੂੰ ਕੋਈ ਅੱਗ ਵਾਲੀ ਚੀਜ਼ ਦੇ ਦੇ ਉੱਥੇ ਅੱਗ ਲਾ ਜਾਂਦਾ ਸੀ। ਤੇ ਇਸ ਤਰ੍ਹਾਂ ਉਹ ਕਰ ਰਹੇ ਸਨ, ਉਹ ਆਪਣੇ ਝਗੜਿਆਂ ਦੇ ਵਿੱਚ ਉਲਝੇ ਮਰ ਰਹੇ ਹਨ। ਚੌਪਈ ਕੀਨੈ ਦੁਆਦਸ ਮਾਰਗ ਜੋਗੀ, ਭਾਉ ਭਗਤ ਇਨ ਬਿਨ ਭਏ ਬਿਯੋਗੀ। ਜੋਗੀਆਂ ਦੇ ਬਾਰਾਂ ਫਿਰਕੇ ਸਨ, ਬਾਰਾਂ ਮੱਤਾਂ ਸਨ, ਤੇ ਉਹਨਾਂ ਦੀ ਪ੍ਰੇਮਾ ਭਗਤੀ ਦੀ ਅਣਹੋਂਦ ਕਾਰਨ ਜੋਗੀ ਲੋਕ ਪ੍ਰਭੂ ਤੋਂ ਵਿਛੜੇ ਹੋਏ ਸਨ, ਕਿਉਂਕਿ ਉਹ ਲੋਕਾਂ ਨੂੰ ਰਿੱਧੀਆਂ ਸਿੱਧੀਆਂ ਦਿਖਾ ਕਰਕੇ ਆਪਣੇ ਮਗਰ ਲਾਉਣ ਤੇ ਚੱਲੇ ਹੋਏ ਸਨ। ਮੇਲਿਆਂ 'ਚ ਜਾਂਦੇ, ਉੱਥੇ ਰਿੱਧੀਆਂ ਸਿੱਧੀਆਂ ਦਿਖਾਉਂਦੇ ਜੋਗੀ ਲੋਕਾਂ ਨੂੰ, ਸੰਸਾਰੀਆਂ ਨੂੰ ਡਰਾ ਕਰਕੇ ਉਹਨਾਂ ਤੋਂ ਪੈਸਾ ਆਦਿਕ ਲੁੱਟ ਕੇ ਫਿਰ ਉਹ ਪਹਾੜਾਂ 'ਚ ਚਲੇ ਜਾਂਦੇ।
ਕਰੈ ਸ਼ਾਸਤਰ ਵਿਪਰ ਕੁਬਾਦਾ, ਬਹੁਤ ਪਰਸ ਪਰ ਵਧਿਆ ਵਿਖਾਦਾ। ਜਿਹੜੇ ਬ੍ਰਾਹਮਣ ਲੋਕ ਸਨ, ਉਹ ਆਪਣੀਆਂ ਕੱਛਾਂ ਦੇ ਵਿੱਚ ਆਪਣੇ ਸ਼ਾਸਤਰ ਜਿਹੜੇ ਧਾਰਮਿਕ ਗ੍ਰੰਥ ਸਨ, ਉਹ ਲੈ ਕੇ ਚੱਲ ਤੁਰੇ ਫਿਰਦੇ ਸਨ ਤੇ ਆਪ ਦੂਜੇ ਨੂੰ ਕਹਿੰਦੇ ਸੀ ਕੱਢ ਕੇ ਆਹ ਦੇਖੇ ਇੱਥੇ ਐ ਲਿਖਿਆ, ਐ ਨਹੀਂ ਕਰਨਾ। ਮਹਾਰਾਜ ਜੀ ਕਹਿੰਦੇ ਜੇ ਕੋ ਪੁੱਛੈ ਤਾਂ ਪੜ੍ਹ ਪੜ੍ਹ ਸੁਣਾਈ। ਜੇ ਕੋਈ ਕਹੇ ਵੀ ਆਹ ਗੱਲ ਗਲਤ ਨਹੀਂ, ਕਹਿਣ ਲੱਗੇ ਉਹ ਪੜ੍ਹ ਕੇ ਦੱਸਦੇ ਨੇ ਵੀ ਨਹੀਂ ਗਲਤ। ਜਿਵੇਂ ਹੁਣ ਸਾਡੇ ਵਾਲੇ ਲਾਣੇ ਦਾ ਵੀ ਹੋਇਆ ਪਿਆ, ਇਹੀ ਗੱਲ ਹੋਈ ਪਈ ਹੈ ਵੀ ਉੱਥੇ ਆਹ ਲਿਖਿਆ ਜੀ, ਉੱਥੇ ਐਂ ਲਿਖਿਆ ਜੀ, ਪਰ ਨਹੀਂ, ਸਭ ਤੋਂ ਵੱਧ ਗੁਰੂ ਮਹਾਰਾਜ ਜੀ ਕਹਿੰਦੇ ਭਾਈ ਗੁਰ ਹੋਏ ਇਕੱਤਰ ਮਿਲੋ ਮੇਰੇ ਭਾਈ, ਗੁਰਮੁਖ ਬੈਠੋ ਸਫਾ ਵਿਛਾਈ, ਹਰਨਾਮੇ ਕੇ ਹੋਵੋ ਜੋੜੀ। ਮਹਾਰਾਜ ਜੀ ਕਹਿੰਦੇ ਭਾਈ ਸਾਰੇ ਜਿਹੜੇ ਸਿੱਖ ਨੇ ਇਕੱਤਰ ਹੋ ਕੇ ਬੈਠੋ, ਕੋਈ ਜਿਹੜੀਆਂ ਗੱਲਾਂ ਨੇ ਦੁਬਿਧਾ ਦੀਆਂ ਉਹਨੂੰ ਬਹਿਸ ਕਰਕੇ ਦੂਰ ਕਰੋ ਹਿਰਦੇ ਦੇ ਵਿੱਚੋਂ, ਇਹ ਨਾ ਹੋਵੇ ਵੀ ਲੋਕਾਂ ਦੇ ਕੋਲੇ ਜਾ ਕੇ ਦੱਸੀਏ। ਤੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਜਿਹੜੇ ਝਗੜੇ ਧਰਤੀ ਤੇ ਵਧੇ ਹੋਏ ਹਨ, ਮੂੰਡ ਮੁੰਡਾਵ ਹੈ ਹੋਏ ਸੰਨਿਆਸੀ, ਦਰਬ ਨਾਰ ਮੈਂ ਰਿਦਾ ਦੁਰਾਸੀ। ਇੱਕ ਪੰਥ ਸੀ, ਉਹ ਸਿਰ ਮੂੰਹ ਮਨਾ ਕਰਕੇ ਆਪਣੇ ਆਪ ਨੂੰ ਸੰਨਿਆਸੀ ਬਣ ਜਾਂਦੇ ਸੀ, ਪਰ ਉਹਨਾਂ ਦੇ ਮਨ ਵਿੱਚ ਭੈੜੀਆਂ ਵਾਸਨਾਵਾਂ ਸਹਿਤ ਦੌੜ ਰਿਹਾ ਸੀ। ਪਾਏ ਅਤੀਤ ਕਹਾਏ ਬੈਰਾਗੀ, ਗ੍ਰਿਹਸਤ ਤੇ ਵੱਧ ਮਨ ਦੌ ਲਾਗੀ। ਤੇ ਉਹ ਜਿਹੜੀਆਂ ਚੀਜ਼ਾਂ ਧਰਮ ਕਰਨ ਵਾਲੇ ਬੰਦਿਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਉਹ ਇਸ ਤਰ੍ਹਾਂ ਕਰ ਰਹੇ ਨੇ, ਗ੍ਰਸਤੀਆਂ ਨਾਲੋਂ ਵੀ ਵੱਧ ਤ੍ਰਿਸ਼ਨਾ ਅੱਗ ਸ਼ਿਕਾਰ ਹੋਏ ਪਏ। ਉਂਝ ਕਹਿਣ ਨੂੰ ਭਾਵੇਂ ਉਹ ਤਿਆਗੀ ਸਾਧੂ ਖਵਾਉਂਦੇ ਹਨ। ਪੰਡਤ ਪਹਰੂਆ ਕਰਹਿ ਸਤੇਈ, ਰਖਵਾਰੇ ਕੋ ਸਦਨ ਕਰੇਈ। ਪੰਡਤ ਪਹਿਰੂਆ, ਪਹਿਰੂਏ ਦਾ ਮਤਲਬ ਹੁੰਦਾ ਪਹਿਰੇਦਾਰ। ਕਹਿੰਦੇ ਜਿਹੜਾ ਪਹਿਰੇਦਾਰ ਕਰਨੀ ਸੀ, ਜਿਹੜੇ ਲੋਕਾਂ ਨੇ ਸਮਾਜ ਦੀ ਵਿਦਵਾਨ ਲੋਕਾਂ ਨੇ ਪਹਿਰੇਦਾਰੀ ਕਰਨੀ ਸੀ, ਰਖਵਾਲੀ ਕਰਨੀ ਸੀ, ਕਹਿੰਦੇ ਉਹ ਖੁਦ ਹੀ ਚੋਰੀਆਂ ਕਰਨ ਲੱਗ ਪਏ, ਖੁਦ ਹੀ ਮਾੜੇ ਕੰਮ ਕਰਨ ਲੱਗ ਪਏ ਸਨ। ਕੁਤੀ ਬਾਰ ਰਖਵਾਰ ਨਿਰਪਾਲਾ, ਪ੍ਰਜਾ ਖੇਤ ਕੋ ਖਾਤ ਕੁਢਾਲਾ। ਕਹਿੰਦੇ ਜਿਨ੍ਹਾਂ ਨੇ ਪਰਜਾ ਦੀ ਰਾਖੀ ਕਰਨੀ ਸੀ ਬਾੜ ਦੀ ਤਰ੍ਹਾਂ, ਕਹਿੰਦੇ ਉਹੀ ਫਿਰ ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ ਵਾਲਾ ਕੰਮ ਹੋ ਗਿਆ। ਉਹ ਰਾਜੇ ਆਪਣੀ ਪਰ ਪਰਜਾ ਨੂੰ ਟੈਕਸ ਲਾ ਕਰਕੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲਾ ਕਰਕੇ ਬੁਰੀ ਤਰ੍ਹਾਂ ਖਾ ਰਹੇ ਹਨ। ਦੋਹਰਾ ਭਇਓ ਭਾਰ ਤਰ ਪਰ ਅਧਿਕ, ਧਰਮ ਧਰਤ ਨਹਿ ਧੀਰ, ਭਾਉ ਭਗਤ ਨਹਿ ਜਗਤ ਮੈਂ ਵਿਕੁਲ ਭਈ ਪੈ ਭੀਰ। ਜਦੋਂ ਇਸ ਤਰ੍ਹਾਂ ਹੋ ਗਿਆ, ਇਸ ਇੰਨੇ ਪਾਪ ਵੱਧ ਗਏ, ਭਾਈ ਸੰਤੋਖ ਸਿੰਘ ਜੀ ਕਹਿਣ ਲੱਗੇ ਫਿਰ ਜਿਹੜੀ ਧਰਤੀ ਸੀ ਜਦੋਂ ਧਰਤੀ ਦੇ ਉੱਪਰ ਪਾਪਾਂ ਦਾ ਭਾਰ ਜ਼ੁਲਮ ਵੱਧ ਗਿਆ, ਧਰਮ ਵੀ ਹੌਸਲਾ ਨਹੀਂ ਦਿੰਦਾ ਸੀ, ਸੰਸਾਰ ਵਿੱਚ ਪ੍ਰੇਮਾ ਭਗਤੀ ਨਾਮੋ ਨਿਸ਼ਾਨ ਨਹੀਂ ਸੀ। ਭੈ ਦੇ ਨਾਲ ਵਿਆਕੁਲ ਹੋ ਕਰਕੇ ਧਰਤੀ ਭੈ ਭੀਤ ਹੋ ਗਈ। ਚੌਪਈ। ਏਕ ਏਕੰਕਾਰ ਅਰਾਧਨ ਕੀਨਾ, ਪੰਤ ਭਈ ਬੇਨਤੀ ਭਈ ਅਧੀਨਾ। ਤੇ ਅੰਤ ਨੂੰ ਧਰਤੀ ਨੇ ਪਰਮੇਸ਼ਰ ਦੀ ਅਰਾਧਨਾ ਕੀਤੀ ਤੇ ਬੜੀ ਅਧੀਨਗੀ ਦੇ ਨਾਲ ਪ੍ਰਮਾਤਮਾ ਦੇ ਅਧੀਨਗੀ ਸਹਿਤ ਹੋ ਕਰਕੇ, ਗਰੀਬਣੀ ਹੋ ਕਰਕੇ ਰੱਬ ਦੇ ਅੱਗੇ ਇਹ ਬੇਨਤੀ ਕੀਤੀ, ਹੇ ਪਰਮੇਸ਼ਰ, ਪਰਮੇਸ਼ਰ ਪਰ ਪੁਰਖ ਪੁਰਾਤਨ, ਪਰਮ ਪ੍ਰਵਰਨਾਥ ਸਨਾਤਨ। ਹੇ ਪਰਮੇਸ਼ਰ, ਤੂੰ ਬੜਾ ਉੱਚਾ ਹੈ, ਬੜਾ ਪੁਰਖ ਅਨਾਦੀ ਹੈ, ਉੱਤਮ ਪੁਰਖਾਂ ਤੋਂ ਪਰਮ ਪੀਰੀ ਤੋਂ ਦੂਰੇ ਨੇੜੇ ਦਿਸਦਾ ਅਣਦਿਸਦੇ ਦਾ ਨਿਤ ਰਹਿਣ ਵਾਲਾ ਮਾਲਕ ਹੈ। ਦੀਨ ਬੰਧ ਪ੍ਰਭ ਦੀਨ ਦਇਆਲਾ, ਦੀਨਾ ਨਾਥ ਪ੍ਰਖੋਖ ਪ੍ਰਤਪਾਲਾ। ਤੂੰ ਗਰੀਬਾਂ ਨਾਥਾਂ ਦਾ ਪਿਆਰਾ ਹੈ, ਉਹਨਾਂ ਉੱਤੇ ਕਿਰਪਾ ਕਰਨ ਵਾਲਾ ਹੈ, ਗਰੀਬਾਂ ਦੀ ਮਾਲਕ ਗੁਪਤ ਰੂਪ ਵਿੱਚ ਉਹਨਾਂ ਦੀ ਪਾਲਣ ਪੋਸ਼ਣ ਕਰਨ ਵਾਲਾ ਵੀ ਤੂੰ ਹੈ। ਅਜਰ ਅਮਰ ਅਨਬੱਧ ਅਭੇਖਾ, ਅਭੈ ਨਿਰੰਜਨ ਅਲਖ ਅਲੇਖਾ। ਤੂੰ ਬੁਢਾਪੇ ਅਤੇ ਮੌਤ ਤੋਂ ਰਹਿਤ ਹੈ, ਕਥਨ ਤੋਂ ਪਰੇ ਹੈ, ਭੇਖਾਂ ਤੋਂ ਰਹਿਤ ਹੈ, ਡਰ ਤੋਂ ਮੁਕਤ ਹੈ ਤੇ ਮਾਇਆ ਮੈਲ ਤੋਂ ਪਾਰ ਨਜ਼ਰਾਂ ਤੋਂ ਲੇਖਿਆ ਤੋਂ ਪਰੇ ਹੈ। ਧਰਤੀ ਕਹਿਣ ਲੱਗੀ, ਪ੍ਰਮਾਤਮਾ ਤੈਨੂੰ ਕਿਸੇ ਦਾ ਕੋਈ ਡਰ ਨਹੀਂ ਤੇ ਨਾ ਹੀ ਤੂੰ ਮਾਇਆ ਦੇ ਮਗਰ ਲੱਗਾ, ਤੂੰ ਨਿਰਲੇਪ ਹੈ। ਹੇ ਪ੍ਰਮਾਤਮਾ, ਕਲਯੁਗ ਕਲ ਕੇ ਕਾਲ ਵਿਥਾਰਾ, ਅਬ ਹੈ ਭਾਰ ਨਹਿ ਜਾਏ ਸੰਭਾਰਾ। ਤੇ ਰੱਬ ਨੂੰ ਦੋਨੇ ਹੱਥ ਬੰਨ੍ਹ ਕੇ ਧਰਤੀ ਕਹਿਣ ਲੱਗੀ ਕਿ ਹੇ ਰੱਬ ਜੀ, ਪ੍ਰਮਾਤਮਾ ਜੀ, ਤੇ ਕਲਯੁਗ ਦੇ ਵਿੱਚ ਆ ਕਰਕੇ ਮੇਰੇ ਤੇ ਬਹੁਤਾ ਭਾਰ ਪੈ ਗਿਆ, ਪਾਪ ਫੈਲ ਗਏ ਹਨ, ਹੁਣ ਤਾਂ ਮੈਥੋਂ ਇਹ ਜਿਹੜਾ ਭਾਰ ਹੈ ਨਹੀਂ ਸੰਭਾਲਿਆ ਜਾ ਰਿਹਾ। ਅਤ ਦੁਸ਼ਟਰ ਦੁਖ ਬੇਲਾ ਭਇਓ, ਬਿਨ ਅਵਲੰਬ ਜਾਤ ਨਹਿ ਰਹਿਓ। ਤੇ ਹੇ ਪ੍ਰਮਾਤਮਾ ਮਹਾਰਾਜ ਜੀ ਕਹਿੰਦੇ ਬਹੁਤ ਔਖਾ ਹੋ ਗਿਆ। ਧਰਤੀ ਕਹਿੰਦੀ ਹੈ ਤੇ ਐਸਾ ਸਮਾਂ ਆਣ ਪਿਆ, ਤੇਰੇ ਆਸਰੇ ਤੋਂ ਬਗੈਰ ਹੁਣ ਮੈਨੂੰ ਇੱਥੇ ਰਹਿਣਾ ਮੁਸ਼ਕਲ ਹੈ, ਭਾਵ ਮੈਂ ਇਹਦੇ ਵਿੱਚ ਹੀ ਗਰਕ ਜਾਵਾਂਗੀ, ਪਤਾਲ ਲੋਕ ਦੇ ਵਿੱਚ ਚਲੀ ਜਾਵਾਂਗੀ। ਇਹਨਾਂ ਮਾੜੇ ਲੋਕਾਂ ਨੇ ਮੇਰੇ ਉੱਪਰ ਇੰਨਾ ਕੁ ਭਾਰ ਕਰ ਦਿੱਤਾ ਹੈ। ਦੋਹਰਾ। ਸਤਜੁਗ ਮਹਿ ਚਾਰੋ ਚਰਨ, ਤ੍ਰੇਤੈ ਤੀਨ ਰਹਾਏ, ਦੁਆਪਰ ਮਹਿ ਦੋ ਰਹੇ, ਕਲ ਇੱਕ ਚਰਨ ਟਿਕਾਏ। ਹੁਣ ਸਤਿਗੁਰੂ ਜੀ ਨੂੰ ਕਹਿਣ ਲੱਗੀ ਵੀ ਦੇਖੋ ਪ੍ਰਮਾਤਮਾ ਜੀ, ਪ੍ਰਮਾਤਮਾ, ਸਤਯੁਗ ਦੇ ਵਿੱਚ ਮੇਰੇ ਚਾਰ ਪੈਰ ਸਨ ਤੇ ਤ੍ਰੇਤੇ ਯੁੱਗ ਦੇ ਵਿੱਚ ਤਿੰਨ ਰਹਿ ਗਏ, ਦੁਆਪਰ ਦੇ ਵਿੱਚ ਦੋ ਰਹਿ ਗਏ, ਤੇ ਇਸ ਤਰ੍ਹਾਂ ਜਿਹੜਾ ਹੁਣ ਕਲਯੁੱਗ ਹੈ, ਇਸ ਦੇ ਵਿੱਚ ਤਾਂ ਮੇਰਾ ਇੱਕੋ ਹੀ ਪੈਰ ਟਿਕਾਇਆ ਹੋਇਆ, ਤੇ ਇੱਕ ਪੈਰ ਤੇ ਖੜ ਕੇ ਮੈਂ ਹੁਣ ਕਿੰਨਾ ਕੁ ਸਮਾਂ ਇੰਨੇ ਭਾਰ ਨੂੰ ਜਿਹੜਾ ਪਾਪਾਂ ਪਾਪ ਹੋ ਰਹੇ ਨੇ ਉਹਨਾਂ ਨੂੰ ਕਿੰਨਾ ਕੁ ਮੈਂ ਜਰ ਲਵਾਂ। ਚੌਪਈ। ਕਲਮਲ ਮਏ ਆਇਓ ਕਲ ਕਾਲਾ, ਭਇਓ ਸੋ ਜਨ ਤੇ ਭਾਰ ਵਿਸਾਲਾ। ਜਦੋਂ ਇਹ ਪਾਪ ਰੂਪੀ ਕਲਯੁਗ ਆਇਆ ਹੈ, ਧਰਤੀ ਕਹਿਣ ਲੱਗੀ ਮੇਰੇ ਉੱਤੇ ਇਸ ਦਾ ਕਾਰਨ ਪਾਪਾਂ ਦਾ ਭਾਰ ਬਹੁਤ ਵੱਧ ਗਿਆ ਹੈ। ਏਕ ਚਰਨ ਤੇ ਟਿਕਾ ਨਾ ਜਾਈ, ਬਿਨ ਅਵਲੰਬ ਨਾ ਥਿਰਤਾ ਪਾਈ। ਕਹਿਣ ਲੱਗੇ ਹੁਣ ਮੈਥੋਂ ਇੱਕ ਪੈਰ ਦੇ ਉਪਸਹਾਰੇ ਤੇ ਨਹੀਂ ਖੜਿਆ ਜਾਂਦਾ, ਕਿਉਂਕਿ ਬੜੇ ਪਾਪ ਵੱਧ ਗਏ ਤੇ ਪਾਪਾਂ ਦੇ ਕਾਰਨ ਹੁਣ ਮੈਥੋਂ ਟਿਕਿਆ ਨਹੀਂ ਜਾ ਰਿਹਾ। ਏਕੰਕਾਰ ਬਿਨੈ ਸੁਨ ਲੀਜੈ, ਥਿਰ ਹੋਵੋ ਤੋ ਅਵਲੰਬ ਦੀਜੈ। ਹੇ ਪਰਮਾਤਮਾ, ਹੇ ਕਰਤਾਰ ਜੀ, ਮੇਰੀ ਬੇਨਤੀ ਸੁਣੋ, ਮੈਨੂੰ ਕੋਈ ਸਹਾਰਾ ਦੇ ਦਿਓ ਜਿਹੜਾ ਮੈਂ ਸਥਿਰ ਹੋ ਸਕਾਂ। ਜੋਤੀ ਰੂਪ ਆਤਰੀ ਬਾਨੀ, ਸੁਣਤ ਵਿਚਾਰ ਕੀਨ ਸੁਖ ਦਾਨੀ। ਤਾਂ ਪਰਮੇਸ਼ਰ ਤੇ ਪ੍ਰਿਥਵੀ ਦੀ ਦੁੱਖਾਂ ਭਰੀ ਪੁਕਾਰ ਸੁਣ ਕਰਕੇ ਪਰਮਾਤਮਾ ਨੇ, ਸੁੱਖਾਂ ਦੇ ਦਾਤੇ ਨੇ ਉਸ ਦੀ ਪੁਕਾਰ ਨੂੰ ਸੁਣ ਕੇ ਉਸ ਤੇ ਵਿਚਾਰ ਕੀਤੀ। ਇਸ ਕਾਰਜ ਕੋ ਬਹੁਤ ਪਠਾਏ, ਜਾਹੇ ਤਹਾਂ ਨਿਜ ਪੰਥ ਚਲਾਏ। ਹੁਣ ਅਕਾਲ ਪੁਰਖ ਨੂੰ ਜਦੋਂ ਧਰਤੀ ਦੀ ਪੁਕਾਰ ਗਈ, ਉਹ ਕਹਿਣ ਲੱਗਾ ਵੀ ਇਸ ਕਾਰਜ ਕਰਨ ਵਾਸਤੇ, ਪਾਪਾਂ ਨੂੰ ਖਤਮ ਕਰਨ ਵਾਸਤੇ, ਧਰਮ ਦਾ ਵਿਚਾਰ ਕਰਨ ਵਾਸਤੇ ਤੇ ਮੈਂ ਕਿੰਨੇ ਲੋਕਾਂ ਨੂੰ ਭੇਜਿਆ। ਦਸਮ ਗ੍ਰੰਥ ਦੇ ਵਿੱਚ ਵਿਚਿੱਤਰ ਨਾਟਕ ਦੇ ਵਿੱਚ ਵੀ ਇਹ ਲੇਖ ਆਉਂਦਾ, ਜਦੋਂ ਦੁਸ਼ਟ ਦਮਨ ਦੀ ਡਿਊਟੀ ਗੁਰੂ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਸ਼ਟ ਦਮਨ ਦੇ ਰੂਪ ਦੇ ਵਿੱਚ।